ਗਿਆਰਾਂ ਜੁਲਾਈ ਨਾਭਾ ਦੇ ਬਠਿੰਡਿਆ ਮੁਹੱਲੇ ਵਿੱਚ ਨਾਲੇ ਵਿੱਚ ਡਿੱਗਣ ਕਾਰਨ ਇੱਕ ਬਵੰਜਾ ਸਾਲ ਦੀ ਔਰਤ ਜ਼ਖਮੀ ਹੋ ਗਈ ਸੀ, ਜੋ ਕਿ ਪਟਿਆਲਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਸੋਸ਼ਲ ਮੀਡੀਆ ਤੇ ਘਟਨਾ ਦੀ ਸੀਸੀਟੀਵੀ ਵੀਡੀਓਜ਼ ਲਗਾਤਾਰ ਵਾਇਰਲ ਹੋ ਰਹੀ ਹੈ। ਜਾਣਕਾਰੀ ਅਨੁਸਾਰ ਨਾਲੇ ਦੇ ਨਾਲ ਲੱਗਦੀ ਸੜਕ ਉਸਾਰੀ ਅਧੀਨ ਹੈ ਅਤੇ ਨਾਲੇ ਦਾ ਲੰਬੇ ਸਮੇਂ ਤੋਂ ਢੱਕਣ ਗਾਇਬ ਹੈ। ਬੀਤੀ ਸ਼ਾਮ ਮੀਂਹ ਮਗਰੋਂ ਨਾਲਾ ਓਵਰਫਲੋ ਹੋ ਰਿਹਾ ਸੀ ਤੇ ਔਰਤ ਨੂੰ ਨਾਲੇ ਦਾ ਪਤਾ ਨਹੀਂ ਲੱਗਿਆ ਅਤੇ ਔਰਤ ਇੱਕ ਡੂੰਘੇ ਗੰਦੇ ਨਾਲੇ ਦੇ ਵਿੱਚ ਜਾ ਡਿੱਗੀ। ਮੌਕੇ ਤੇ ਉਸ ਨਾਲ ਜਾ ਰਹੀ ਨੂੰਹ ਵੱਲੋਂ ਰੌਲਾ ਪਾਉਣ ਤੇ ਲੋਕਾਂ ਨੇ ਔਰਤ ਨੂੰ ਨਾਲੇ ਦੇ ਵਿੱਚੋਂ ਬਾਹਰ ਕੱਢਿਆ।
ਵੀਰ ਜੀ, ਇਹ ਜਿਹੜੀ ਘਟਨਾ ਵਾਪਰੀ ਹੈ, ਇਹ ਵਾਰਡ ਕਿਹਦਾ ਜੀ ਇਹ?
ਇਹ ਵਾਰਡ ਦੇਖੋ ਜੀ, ਇਹ ਅੱਠ ਔਰ ਸੱਤ ਦਾ ਪੈ ਜਾਂਦਾ ਹੈ। ਬਠਿੰਡਿਆ ਮਹੱਲੇ ਦੀ ਐਂਟਰੀ ਹੈ, ਠੀਕ ਹੈ ਨਾ? ਅੱਠ ਨੰਬਰ ਵਾਰਡ ਉਧਰਲੇ ਪਾਸੇ ਚਲਾ ਜਾਂਦਾ, ਸੱਤ ਨੰਬਰ ਪਾਸ ਵਾਰਡ ਹੈ ਜਿਹੜਾ ਉਰਲੇ ਪਾਸੇ ਰਹਿ ਜਾਂਦਾ। ਬਹੁਤ ਮਾੜੀ ਘਟਨਾ ਵਾਪਰੀ ਹੈ।
ਨਹੀਂ, ਜਿਹੜਾ ਇਹ ਜਿੱਥੇ ਘਟਨਾ ਵਾਪਰੀ ਉਹ ਕਿਹਦੇ ਅੰਦਰ ਆਉਂਦਾ?
ਹਾਂਜੀ, ਉਹ ਤਾਂ ਨਾਲਾ ਹੈ ਜੀ, ਸਾਂਝਾ ਨਾਲਾ, ਸਾਰੇ ਸ਼ਹਿਰ ਦਾ ਨਾਲਾ ਹੈ ਉਹ।
ਜਿਹੜੇ ਘ- ਨਹੀਂ, ਤੁਹਾਡੇ ਵਾਰਡ ਚ ਆਉਂਦਾ, ਤੁਹਾਡੀ ਵਾਈਫ ਦੇ?
ਹਾਂਜੀ, ਨਹੀਂ ਨਹੀਂ ਨਹੀਂ, ਕਿਸੇ ਦੇ ਵਾਰਡ 'ਚ ਨਹੀਂ ਆਉਂਦਾ ਜੀ। ਜਿਹੜਾ ਨਾਲਾ ਹੈਗਾ, ਨਾਲਾ ਤਾਂ ਇੱਕ ਸਾਂਝਾ ਹੁੰਦਾ ਹੈ, ਜਿਹੜਾ ਚੱਲ ਰਿਹਾ ਹੈਗਾ, ਔਰ ਪੁਰਾਣਾ ਨਾਲਾ ਹੈਗਾ, ਇਹ ਕੋਈ ਅੱਜ ਦਾ ਨਹੀਂ ਹੈਗਾ।
ਨਹੀਂ, ਮਤਲਬ ਕਿਸੇ ਦੇ ਵਾਰਡ ਚ ਨਹੀਂ ਆਉਂਦਾ?
ਨਹੀਂ ਨਹੀਂ ਨਹੀਂ, ਵਾਰਡ ਦਾ ਤੁਹਾਨੂੰ ਮੈਂ ਦੱਸ ਰਿਹਾ ਹੈਗਾ, ਇਹ ਅੱਠ ਨੰਬਰ ਔਰ ਸੱਤ ਨੰਬਰ ਵਾਰਡ ਦੇ ਵਿੱਚ ਵਿਚਾਲੇ ਆ ਜਾਂਦਾ ਹੈਗਾ, ਠੀਕ ਹੈ।
ਰਿਸਪੌਂਸਿਬਿਲਟੀ ਕਿਹਦੀ ਫਿਕਸ ਹੋਈ ਹੈ?
ਨਹੀਂ ਨਹੀਂ, ਦੇਖੋ ਦੇਖੋ ਮਾੜਾ ਹੋਇਆ ਜੋ ਹੋਇਆ, ਰਿਸਪੌਂਸਿਬਿਲਟੀ ਵਾਲੀ ਜਿਹੜੀ ਗੱਲ ਕਰ ਰਹੇ ਹੋ, ਕੰਮ ਉੱਥੇ ਚੱਲ ਰਿਹਾ ਆਲਰੇਡੀ। ਹੁਣ ਉੱਥੇ ਸੈਲਫਾਂ ਰੱਖੀਆਂ ਜਾਣੀਆਂ ਸੀ, ਪਿੱਛੇ ਉੱਥੇ ਜਿਹੜੇ ਲੋਹੇ ਦੇ ਜਾਲ ਸੀਗੇ ਉਹ ਪੱਟ ਕੇ ਲੈ ਗਏ ਉੱਥੋਂ, ਜਿਹੜੇ ਆਪਾਂ ਨੂੰ ਪਤਾ ਵੀ ਸਵੇਰੇ ਜਿਹੜੇ ਚੱਕਣ ਆਉਂਦੇ ਨੇ ਉਹ ਪੱਟ ਕੇ ਲੈ ਗਏ। ਹੁਣ ਜਿਹੜਾ ਕੰਮ ਚੱਲ ਰਿਹਾ ਹੈਗਾ ਉੱਥੇ ਆਲਰੇਡੀ, ਸਾਨੇ ਠੇਕੇਦਾਰ ਨੂੰ ਕਿਹਾ ਹੈਗਾ ਵੀ ਪਹਿਲਾਂ ਸੜਕ ਬਣਾ, ਉਹਦੇ ਨਾਲ ਹੀ ਇਹਦੇ ਉੱਤੇ ਸੈਲਫਾਂ ਰੱਖ।
ਹਜੇ ਅਸੀਂ ਹੁਣ ਵੀ ਦੇਖ ਕੇ ਆਏ ਹਾਂ, ਜੇ ਹੁਣ ਵੀ ਕੋਈ ਵਾਰਿਸ ਆ ਜੇ, ਹੁਣ ਹੋਰ ਵੀ ਘਟਨਾ ਵਾਪਰ ਸਕਦੀ ਹੈ, ਹਜੇ ਵੀ ਪ੍ਰਸ਼ਾਸਨ।
ਨਹੀਂ, ਹੁਣ ਹਾਲੇ ਉੱਥੇ ਇੱਟਾਂ ਰਖਾਤੀਆਂ ਜੀ ਆਲੇ ਦਾਲੇ ਵੀ ਅੰਦਰ ਇੱਧਰ ਕੋਈ ਜਾਵੇ ਨਾ, ਠੀਕ ਹੈ। ਬਹੁਤ ਜਲਦੀ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ ਵੀ ਇਹਦੇ ਉੱਤੇ ਸੈਲਫਾਂ ਪਾਈਆਂ ਹੋਣਗੀਆਂ। ਅਸੀਂ ਠੇਕੇਦਾਰ ਨਾਲ ਵੀ ਗੱਲ ਕਰ ਲਈ, ਐਮਐਲ ਐਮਐਲਏ ਸਾਹਿਬ ਨੂੰ ਵੀ ਅਸੀਂ ਜਾਣੂ ਕਰਾਇਆ ਵੀ ਇਸ ਤਰ੍ਹਾਂ ਦਾ ਅ, ਹਾਦਸਾ ਹੋਇਆ ਜੀ, ਔਰ ਐਮਐਲਏ ਸਾਹਿਬ ਨੇ ਕਿਹਾ ਵੀ ਪਹਿਲ ਦੇ ਆਧਾਰ ਤੇ ਇਹ ਕੰਮ ਨੂੰ ਪਹਿਲਾਂ ਸਿਰੇ ਕਰਾਓ, ਇਹਨੂੰ ਕੰਮ ਨੂੰ ਪੂਰਾ ਕਰਾਓ।
ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਅਤੁਲ ਹੈ ਜੀ, ਮੈਂ ਲੋਕਲ ਨਾਭੇ ਦੇ ਬਠਿੰਡਿਆ ਮੁਹੱਲੇ ਦੇ ਵਾਸੀ ਹਾਂ।
ਤੇ ਆਹ ਜਿਹੜਾ ਇੱਥੋਂ ਦੀ ਇਹ ਮਹਿਲਾ ਡਿੱਗੀ ਹੈ, ਇਹਦਾ ਕੀ ਮਾਮਲਾ ਹੈ ਔਰ ਤੁਹਾਡੇ ਕੀ ਲੱਗਦੇ ਨੇ?
ਹਾਂਜੀ, ਮੇਰੇ ਚਾਚੀ ਜੀ ਨੇ, ਭਤੀਜਾ ਉਹਨਾਂ ਦਾ ਮੈਂ।
ਕੀ ਕਿਸ ਤਰ੍ਹਾਂ ਹੋਇਆ ਇਹ ਮਾਮਲਾ?
ਇਹ ਸ਼ਾਮ ਜੇ ਨੂੰ ਚਲੋ ਉਹ ਸੜਕ ਦਾ ਕੰਮ ਹੋ ਰਿਹਾ ਸੀਗਾ, ਨਾਲੇ ਖੁੱਲੇ ਨੇ, ਕਦੇ ਬਣੇ ਨਹੀਂ ਇਹਨਾਂ ਦੇ, ਤੇ ਉਹ ਆ ਰਹੇ ਸੀਗੇ, ਚਲੋ ਮੀਂਹ ਦਾ ਛਿੱਟਾ ਸੀਗਾ, ਹੁਣ ਉਹਨਾਂ ਨੂੰ ਲੱਗਿਆ ਕਿ ਸਾਈਡ ਤੇ ਸੁੱਕਾ ਜਿਹਾ ਹੋਣਾ, ਉਹ ਚਲੋ ਪੈਰ ਜਾ ਰੱਖਿਆ ਤੇ ਡਿੱਗ ਗਏ ਹੁਣ ਨਾਲ ਦੀ ਨਾਲ ਹੀ ਉਹ।
ਹੂੰ।
ਤੇ ਚਲੋ ਫਿਰ ਬਾਅਦ ਚ ਅਸੀਂ ਹਸਪਤਾਲ ਲੈ ਕੇ ਗਏ, ਨਾਭੇ ਦਾ ਸਾਨੂੰ ਜਵਾਬ ਦਿੱਤਾ।
ਅੱਛਾ
ਫਿਰ ਅਸੀਂ ਹੁਣ ਪਟਿਆਲੇ ਲੈ ਕੇ ਤੇ ਇੱਕ ਹਸਪਤਾਲ ਦੇ ਵਿੱਚ ਦਾਖਲ ਨੇ।
ਜੀ। ਇਹ ਕਿੰਨੇ ਕੁ ਸਮੇਂ ਤੋਂ ਅਹ, ਖੁੱਲੇ ਪਏ ਨੇ ਇਸ ਤਰ੍ਹਾਂ?
ਉਹ ਵੀ ਪੰਦਰਾਂ ਵੀਹ ਸਾਲ ਦੇ ਨੇ।
ਨਹੀਂ ਕਦੇ ਕਿਸੇ ਨੇ ਪ੍ਰਸ਼ਾਸਨ ਨੇ ਕੋਈ-
ਨਾ ਜੀ ਨਾ, ਕੋਈ ਪ੍ਰਸ਼ਾਸਨ ਨਹੀਂ ਹੈਗਾ ਇੱਥੇ ਰੱਖਣ ਵਾਲੇ। ਜੇਕਰ ਗੱਲ ਕਰਦੇ ਆ, ਕਹਿੰਦੇ ਕਿ ਸਾਡੇ ਟੈਂਡਰ ਦੇ ਵਿੱਚ ਨਹੀਂ ਹੈਗਾ।
ਅੱਛਾ ਜੀ।
ਹਾਂਜੀ ਹਾਂ, ਦੋਨੋਂ ਜੀ ਦੋਨੋਂ।
ਐਮਸੀ ਨੂੰ ਜਾਂ ਨਗਰ ਕੌਂਸਲ ਨੂੰ ਕਿਸੇ ਨੂੰ ਕਿਹਾ ਕਦੇ?
ਹਾਂਜੀ ਹਾਂਜੀ ਹਾਂਜੀ।
ਕੀ ਜਵਾਬ ਦਿੰਦੇ ਨੇ ਮੂਹਰੋਂ?
ਕਿ ਵੀ ਇਹ ਇਕੱਲਾ ਨਾਲੇ ਦਾ ਟੈਂਡਰ ਹੈਗਾ ਸਾਡੇ ਕੋਲ, ਜਾਲੇ ਪਾਉਣ ਦਾ ਕੋਈ ਟੈਂਡਰ ਨਹੀਂ ਆਉਂਦਾ।
ਤੇ ਫਿਰ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗਦਾ ਇਹ ਕਹਿੰਦਾ ਕਿ ਵੀ ਠੀਕ ਹੋ ਜੇ। ਹੁਣ ਕਿਸੇ ਦਾ ਕੋਈ ਕਿਸੇ ਦਾ ਕੋਈ ਬੱਚਾ ਗਿਰ ਜੇ, ਕੌਣ ਜ਼ਿੰਮੇਵਾਰ ਉੱਥੇ? ਹੁਣ ਜ- ਹੁਣ ਚਲੋ ਹੁਣ ਇੱਕ ਲੇਡੀ ਸੀ, ਚਲੋ ਕਰ, ਹੁਣ ਬੱਚੇ ਦਾ ਕਿੱਥੋਂ ਪਤਾ ਲੱਗੂਗਾ?
ਦੁਬਾਰਾ।
ਹੁਣ ਈਵਨ ਉਹਦਾ ਪਹਿਲੇ ਵੀ ਬੱਚਾ ਹੱਥ 'ਚ ਸੀਗਾ ਤਾਂ ਦੋ ਮਿੰਟ ਪਹਿਲੇ ਚਲੋ ਲੈ ਗਿਆ ਉਹਨਾਂ ਘਰ ਦੇ ਆ ਗਏ, ਕੌਣ ਜ਼ਿੰਮੇਵਾਰ ਆ ਸੰਭਾਲਣ ਦਾ ਇਹਨਾਂ ਨੂੰ ਜੀ?
ਮੁੱਖ ਮੰਤਰੀ ਪੰਜਾਬ ਨੂੰ ਜਾਂ ਐਮਐਲਏ ਸਾਹਿਬ ਨੂੰ?
ਬਸ ਇਹ ਕਹਿੰਦਾ ਕਿ ਵੀ ਇਹਨੂੰ ਕਵਰ ਕੀਤਾ ਜਾਵੇ ਕਿ ਵੀ ਹੋਰ ਕਿਸੇ ਦਾ ਨੁਕਸਾਨ ਨਾ ਹੀ ਹੋਵੇ ਤਾਂ ਚੰਗੇ ਰਹੂਗਾ ਜੀ।
ਜੇ ਨਹੀਂ ਇਹ ਮਸਲਾ ਹੱਲ ਹੁੰਦਾ ਫਿਰ ਤੁਸੀਂ ਕੋਈ ਹੈ ਕਰਦਾ?
ਤਰਨਾ ਤਾਂ ਹੈਗੀ ਨਹੀਂ ਫਿਰ ਉਸ ਤੋਂ ਬਾਅਦ।
ਠੀਕ ਹੈ। ਕੀ ਇਹ ਜਿਹੜਾ ਮਾਮਲਾ ਹੈਗਾ, ਇਹਦੇ ਤੇ ਕਿੰਨੇ ਕੁ ਟਾਈਮ ਤੋਂ ਹੈਗਾ ਇਹ ਇਸ ਤਰ੍ਹਾਂ?
ਇਹ ਵੀਰ ਜੀ ਗੱਲ ਹੈ ਵੀ ਪਹਿਲਾਂ ਜਾਲ ਪਾਏ ਸੀ ਇੱਥੇ ਇਹਨਾਂ ਨੇ, ਜਦੋਂ ਵੀ ਸਫਾਈ ਹੁੰਦੀ ਹੈ ਜਾਲ ਮੁੜ ਕੇ ਲੱਭਦੇ ਨਹੀਂ ਹੈਗੇ, ਫਿਰ ਜਾਲ ਗੁੰਮ ਹੋ ਜਾਂਦੇ ਨੇ।
ਹੂੰ। ਅੱਛਾ ਜੀ।
ਤੇ ਚਾਰ ਕੁ ਸਾਲ ਦਾ ਬਿਲਕੁਲ ਹੀ ਹੈ ਨਹੀਂ ਕੋਈ ਹਿਸਾਬ ਕਿਤਾਬ ਇੱਥੇ ਕੋਈ ਜ਼ਿਆਦਾ।
ਨਹੀਂ, ਇਹ ਇਹ ਮਤਲਬ ਪਹਿਲਾਂ ਵੀ ਕੋਈ ਗਿਰੇ ਇੱਥੇ?
ਪਹਿਲਾਂ ਬਹੁਤ ਬੰਦੇ ਗਿਰਦੇ ਆ ਜੀ।
ਅੱਛਾ।
ਪਿਛਲੇ ਦੁਸਹਿਰੇ ਤੇ ਇੱਥੇ ਬੰਦੇ ਰਾਤ ਨੂੰ ਜਾ ਰਹੇ ਸੀ, ਉੱਥੇ ਢੱਠਾ ਗਿਰ ਗਿਆ, ਦੋ ਮਿੰਟ ਹੋਏ ਕਿਆ ਕਰਦੇ ਨੇ, ਪਿੱਛੇ ਮਰ ਗਿਆ ਵਿਚਾਰਾ ਜੀ।
ਅੱਛਾ। ਕੀ ਦੁਬਾਰਾ ਦੱਸੋ।
ਬਲਦ ਆ ਰਿਹਾ ਸੀ ਰਾਤ ਨੂੰ ਦੁਸਹਿਰੇ ਤੋਂ ਇੱਕ ਦਿਨ ਪਹਿਲਾਂ, ਉਹ ਵਿੱਚ ਵੜ ਗਿਆ ਵਿਚਾਰਾ, ਵਿੱਚ ਹੀ ਮਰ ਗਿਆ ਉਹ, ਨਿਕਲ ਨਹੀਂ ਹੋਇਆ।
ਹਾਂਜੀ। ਅੱਛਾ। ਅੱਛਾ।
ਫਿਰ ਸਵੇਰੇ ਕੱਢਿਆ ਵਿਚਾਰਾ, ਪੂਰੇ ਦੁਪਹਿਰੀ ਪਿਆ ਰਿਹਾ ਇੱਥੇ। ਫਿਰ ਸ਼ਾਮ ਨੂੰ ਆਮ ਗਲੀਆਂ ਦੇ ਇਕੱਠੇ ਪੈ ਇਕੱਠੇ ਕਰਕੇ ਦਫਨਾਇਆ ਉਹਨੂੰ ਜਾ ਕੇ ਉੱਥੇ।
ਕੋਈ ਨਗਰ ਕੌਂਸਲ ਦੇ ਅਧਿਕਾਰੀ, ਕੋਈ ਐਮਸੀ ਨੂੰ ਕਦੇ ਕਿਹਾ ਨਹੀਂ?
ਉਹ ਗੱਲਬਾਤ ਹੋਈ ਹੈ ਬਹੁਤ ਵਾਰੀ ਜੀ, ਕੋਈ ਕੇਅਰ ਨਹੀਂ ਹੋਈ ਕੋਈ ਜ਼ਿਆਦਾ।
ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਮੁਹੱਲਾ?
ਹਾਂ ਜੀ, ਮੇਰਾ ਨਾਮ ਹੈ ਜੀ ਲਵ ਕੁਮਾਰ ਜੀ।
ਹੂੰ।
ਆ ਇਸੇ ਗਲੀ ਦੇ ਨਿਵਾਸੀ ਹਾਂ ਜੀ ਆਪਾਂ।
ਤੇ ਇੱਥੇ ਕੱਲ ਇੱਕ ਔਰਤ ਗਿਰੀ ਹੈ, ਤੁਹਾਨੂੰ ਪਤਾ ਲੱਗਿਆ?
ਹਾਂਜੀ ਹਾਂ, ਹਾਂਜੀ, ਉਹ ਔਰਤ ਗਿਰੀ ਹੈ ਜੀ। ਇਹ ਕਾਫੀ, ਹਾਂਜੀ, ਅ, ਔਰਤ ਗਿਰੀ ਹੈ ਜੀ ਤੇ ਇਹ ਸਮੱਸਿਆ ਜਿਹੜੀ ਹੈ ਬਹੁਤ ਸਾਲ ਪੁਰਾਣੀ ਹੈ ਜੀ।
ਹੂੰ। ਹੂੰ।
ਤੇ ਜਿਹੜੇ ਇਸ ਸਾਈਡ ਦੇ ਐਮਸੀ ਨੇ ਤੇ ਇਧਰੋਂ ਪਰੇ ਪਰਾਂ ਸਾਈਡ ਦੇ ਐਮਸੀ, ਦੋਨਾਂ ਤੋਂ ਅਸੀਂ ਪਹੁੰਚ ਕਰੀ ਹੈ। ਐਮਐਲਏ ਸਾਹਿਬ ਤੋਂ ਵੀ ਪਹੁੰਚ ਕਰੀ ਹੈ, ਜਿਹੜੀ ਮਿਊਨਿਸਪਲ ਕਮੇਟੀ ਦੀਆਂ ਅਥਾਰਟੀ ਨੇ ਉਹਨਾਂ ਤੋਂ ਵੀ ਪਹੁੰਚ ਕਰੀ ਹੈ, ਪਰ ਕਿਸੇ ਨੇ ਕੋਈ ਹੱਲ ਨਹੀਂ ਕਰਿਆ।
ਤੁਸੀਂ ਵੀ ਇਸ ਕਦੇ ਘਟਨਾ ਦਾ ਸ਼ਿਕਾਰ ਹੋਏ?
ਹਾਂਜੀ ਹਾਂ, ਅਸੀਂ ਬਹੁਤ ਸਾਲ ਪਹਿਲਾਂ।
ਕੀ ਘ- ਕਿੰਨੇ ਸਾਲ ਪਹਿਲਾਂ ਕੀ ਘਟਨਾ ਵਾਪਰੀ ਸੀ?
ਹਾਂਜੀ ਹਾਂ, ਹਾਂਜੀ ਹਾਂ ਜੀ, ਦਸ ਸਾਲ, ਤੀਹ ਸਾਲ ਪਹਿਲਾਂ ਦੀ ਗੱਲ ਹੈ ਜੀ।
ਹੋ ਗਏ ਬੱਤੀ ਸਾਲ ਹੋ ਗਏ ਜੀ, ਪੈਂਤੀ ਹੋਣੀ। ਕਿੰਨੀ ਉਮਰ ਹੈ ਤੁਹਾਡੀ? ਹਾਂ, ਤੀਹ ਸਾਲ ਦੀ ਹੈ।
ਕੀ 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 ਕਿਵੇਂ ਵਾਪਰਿਆ ਸੀ ਇਹ ਹਾਦਸਾ?
ਹਾਂ, ਉਸ ਟਾਈਮ ਮੀਂਹ ਜਿਹਾ ਪੈ ਰਿਹਾ ਸੀਗਾ ਤੇ ਗਿਰੇ ਸੀਗੇ ਜੀ।
ਹੂੰ। ਤੁਸੀਂ ਗਿਰੇ ਸੀ?
ਹਾਂਜੀ ਹਾਂ,
ਅੱਛਾ।
ਨਾਲ ਫਿਰ ਉਹ ਵੀ ਸੀ ਤੁਹਾਡਾ ਬ੍ਰਦਰ ਵੀ ਉਦੋਂ
ਫਿਰ ਕਿਹਨੇ ਕੱਢਿਆ ਜੀ ਤੁਹਾਨੂੰ?
ਹਾਂਜੀ ਹਾਂ ਹਾਂ ਇਹ ਹੈਗੇ ਸੀ, ਇਹਨਾਂ ਦੇ ਨਾਲ ਇੱਕ ਹੋਰ ਸੀਗੇ।
ਉਸ ਟਾਈਮ ਵੀ ਖੁੱਲ੍ਹਾ ਪਿਆ ਸੀ।
ਹਾਂਜੀ, ਖੁੱਲਾ ਸੀਗਾ ਜੀ। ਬਾਅਦ ਚ ਕਵਰ ਹੋ ਗਿਆ ਸੀਗਾ ਜੀ, ਪਰ ਜਿਹੜੇ ਸ਼ੈੱਡ ਨੇ, ਲੋਹੇ ਦੇ ਸ਼ੈੱਡ, ਉਹ ਲੋਕ ਚੱਕ ਚੱਕ ਕੇ ਲੈ ਜਾਂਦੇ ਲੋਹਾ ਵੇਚਣ ਲਈ, ਤੇ ਹੁਣ ਪੰਜ ਛੇ ਸਾਲਾਂ ਤੋਂ ਇਹ ਖੁੱਲਾ ਹੀ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਵੀ ਇਹ ਬੰਦ ਕੀਤੇ ਜਾਣ ਲੋਕਾਂ ਦੀ ਸੇਫਟੀ ਲਈ।
ਹਾਂ, ਇਹ ਲੋਕਾਂ ਦੀ ਸੇਫਟੀ ਲਈ ਤੇ ਵੈਸੇ ਵੀ ਅਹ, ਗਲੀ ਦੀ ਕੋਈ ਕੀਮਤ ਨਹੀਂ ਰਹਿੰਦੀ ਜਦੋਂ ਇੱਦਾਂ ਖੁੱਲੇ ਰਹਿੰਦੇ ਨੇ ਜੀ।
ਉਹ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅਮਰ ਚੰਦ ਹੈ ਜੀ।
ਇਹ ਜਿਹੜਾ ਮਾਮਲਾ ਸਮੁੱਚਾ, ਇਹਦੇ ਤੇ ਕੀ ਕਹੋਗੇ?
ਇਹਦਾ ਹੀ ਕਈ ਵਾਰ ਕਈਆਂ ਨੂੰ ਅਪਰੋਚ ਕਰਿਆ ਐਮਸੀ ਨੂੰ ਮਿਲਿਆ, ਕਿਸੇ ਨੇ ਕੋਈ ਸੁਣਦਾ ਹੀ ਨਹੀਂ।
ਹਾਂਜੀ।
ਕਮੇਟੀ ਨੂੰ ਜਾ ਕੇ ਆਏ ਅਸੀਂ।
ਕੋਈ ਹੋਰ ਹਾਦਸਾ ਵਾਪਰਿਆ ਪਹਿਲਾਂ?
ਹਾਂਜੀ।
ਉਰੇ ਕਿੰਨੇ ਕੁ ਹਾਦਸੇ ਵਾਪਰੇ ਨੇ?
ਬਹੁਤ ਹਾਦਸੇ ਮਰ ਚੁੱਕੇ, ਦੋ ਤਿੰਨ ਤਾਂ ਬੰਦੇ, ਦੋ ਬੰਦੇ ਮਰ ਚੁੱਕੇ ਹੋਣਗੇ ਹੁਣ ਤਾਂ।
ਮਰ ਚੁੱਕੇ?
ਇੱਕ ਤਾਂ ਉਹਨਾਂ ਨੇ ਦੱਸਿਆ, ਇੱਕ ਇੱਧਰ ਆਹ ਨਾਲੇ 'ਚ ਮਰਿਆ ਸੀਗਾ ਬੰਦਾ ਸਾਡੇ ਮੁਹੱਲੇ ਦਾ, ਬਠਿੰਡਿਆ ਮੁਹੱਲੇ ਦਾ। ਕਈ ਡੰਗਰ ਪਿੱਛੇ ਕੱਢੇ ਨੇ ਅਸੀਂ ਆਪ ਪੈਸੇ ਲਾ ਕੇ, ਪੰਜ ਪੰਜ ਚਾਰ ਚਾਰ ਸੌ, ਛੇ ਛੇ ਸੌ ਇਕੱਠਾ ਕਰਕੇ।
ਹੁਣ ਕੀ ਕਹਿਣਾ ਚਾਹੁੰਦੇ ਹੋ?
ਹੈਂ ਜੀ।
ਹੁਣ ਕੀ ਕਹਿਣਾ ਚਾਹੁੰਦੇ ਹੋ?
ਹੁਣ ਚਾਹੁੰਦੇ ਵੀ ਇਹ ਨਾਲੇ ਰਿਪੇਅਰ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਸਹੂਲਤ ਮਿਲੇ। ਨਾਲੇ ਮ- ਬਹੁਤ ਔਖਾ ਇਹਦਾ ਹੁਣ, ਜੇ ਉਹ ਲੇਡੀ ਸੀ ਬਚ ਗਈ, ਕੋਈ ਹੋਰ ਹੁੰਦਾ ਤਾਂ ਮਰ ਜਾਂਦਾ ਇੱਥੇ।
ਇਹ ਕਿੰਨਾ ਡੂੰਘਾ ਜੀ?
ਛੇ ਜਾਂ ਸੱਤ ਫੁੱਟ।
ਹਾਂਜੀ ਵੀਰ ਜੀ, ਇਹ ਜਿਹੜਾ ਮਾਮਲਾ ਇਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਸ ਬਾਰੇ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਮੇਰੇ ਮਿੱਤਰ ਨੇ, ਉਹਨਾਂ ਦੇ ਤੁਸੀਂ ਦਲੀਲਾਂ ਸੁਣੀਆਂ ਹੋਣਗੀਆਂ।
ਹੂੰ।
ਅਸੀਂ ਬੜੇ ਭਾਵੁਕ ਹਾਂ।
ਵੀਰ ਜੀ, ਹਾਂਜੀ
ਅਸੀਂ ਬੜੇ ਭਾਵੁਕ ਹਾਂ। ਅਸੀਂ ਇੱਥੇ ਚਾਲੀ ਪੰਤਾਲੀ ਸਾਲ ਤੋਂ ਨਰਕ ਦੀ ਜ਼ਿੰਦਗੀ ਭੋਗ ਰਹੇ ਹਾਂ। ਸਾਨੂੰ ਐ ਲੱਗਦਾ ਜਿਵੇਂ ਸਾਨੂੰ ਲੱਖਾਂ ਸੱਪ ਨੇ ਡੱਸ ਲਿਆ ਹੋਵੇ। ਇੱਥੇ ਕਈ ਵਾਕਿਆ ਹੋ ਚੁੱਕੇ ਨੇ। ਅੱਜ ਤੋਂ ਪੰਦਰਾਂ ਸਾਲ ਪਹਿਲਾਂ ਇੱਕ ਸਾਡੇ ਮੁਹੱਲੇ ਦਾ ਇੱਕ ਨੌਜਵਾਨ ਸੀ, ਉਹਦਾ ਨਾਮ ਸੀ ਡੂਲਾ ਰਾਮ।
ਹੂੰ।
ਉਹ ਵੀ ਉਹ- ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ ਇਸ ਕਰਕੇ, ਨਾਲੇ ਚ ਕਰਕੇ, ਨਾਲੇ 'ਚ ਗਿਰ ਕੇ।
ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਮੰਗ ਕਰਦੇ ਵੀ ਜਾਂ ਤਾਂ ਇਹਨੂੰ ਬੰਦ ਕੀਤਾ ਜਾਵੇ ਜਾਂ ਇੱਥੇ ਸਲੈਬਾਂ ਪਈਆਂ ਜਾਣ। ਮੇਰੀ ਸੋਚ ਅਨੁਸਾਰ ਤਾਂ ਇਹਨੂੰ ਬੰਦ ਹੀ ਕੀਤਾ ਜਾਵੇ। ਕਿਉਂ? ਕੋਈ ਜ਼ਿਆਦਾ ਡਿਫਰੈਂਸ ਨਹੀਂ ਹੈਗਾ, ਕੋਈ ਜ਼ਿਆਦਾ ਚੌੜਾ ਲੰਬਾ ਨਹੀਂ ਹੈਗਾ, ਇਹਦੀ ਲੰਬਾਈ ਚੌੜਾਈ ਕੋਈ ਇੰਨੀ ਤਾਂ ਹੈ ਨਹੀਂ ਵੀ ਇਹਨੂੰ ਜਾਂ ਤਾਂ ਬੰਦ ਕੀਤਾ ਜਾਵੇ ਤੇ ਸਲੈਬਾਂ ਚੜਾਈਆਂ ਜਾਣ। ਅਸੀਂ ਇਹ ਮੰਗ ਕਰਦੇ ਹਾਂ।
ਤੋਂ ਦੀ ਇਹ ਮਹਿਲਾ ਡਿੱਗੀ ਹੈ, ਇਹਦਾ ਕੀ ਮਾਮਲਾ ਹੈ ਔਰ ਤੁਹਾਡੇ ਕੀ ਲੱਗਦੇ ਨੇ?
ਹਾਂਜੀ। ਮੇਰੇ ਚਾਚੀ ਜੀ ਨੇ, ਭਤੀਜਾ ਉਹਨਾਂ ਦਾ ਮੈਂ।
ਕੀ ਕਿਸ ਤਰ੍ਹਾਂ ਹੋਇਆ ਇਹ ਮਾਮਲਾ?
ਇਹ ਸ਼ਾਮ ਜੇ ਨੂੰ ਚਲੋ ਉਹ ਸੜਕ ਦਾ ਕੰਮ ਹੋ ਰਿਹਾ ਸੀਗਾ, ਨਾਲੇ ਖੁੱਲੇ ਨੇ, ਕਦੇ ਬਣੇ ਨਹੀਂ ਗੇ ਇਹਨਾਂ ਦੇ, ਤੇ ਉਹ ਆ ਰਹੇ ਸੀਗੇ, ਚਲੋ ਮੀਂਹ ਦਾ ਛਿੱਟਾ ਸੀਗਾ। ਹੁਣ ਉਹਨਾਂ ਨੂੰ ਲੱਗਿਆ ਕਿ ਸਾਈਡ ਤੇ ਸੁੱਕਾ ਜਿਹਾ ਹੋਣਾ, ਉਹ ਚਲੋ ਪੈਰ ਜਿਹਾ ਰੱਖਿਆ ਤੇ ਡਿੱਗ ਗਏ ਹੁਣ ਨਾਲ ਦੀ ਨਾਲ ਹੀ ਉਹ। ਤੇ ਚਲੋ ਫਿਰ ਬਾਅਦ 'ਚ ਅਸੀਂ ਹਸਪਤਾਲ ਲੈ ਕੇ ਗਏ, ਨਾਭੇ ਦਾ ਸਾਨੂੰ ਜਵਾਬ ਦਿੱਤਾ। ਫਿਰ ਅਸੀਂ ਹੁਣ ਪਟਿਆਲੇ ਲੈ ਕੇ ਤੇ ਇੱਕ ਹਸਪਤਾਲ ਦੇ ਵਿੱਚ ਦਾਖਲ ਨੇ।
ਇਹ ਕਿੰਨੇ ਕੁ ਸਮੇਂ ਤੋਂ ਅਹ, ਖੁੱਲੇ ਪਏ ਨੇ ਇਸ ਤਰ੍ਹਾਂ?
ਉਹ ਵੀ ਪੰਦਰਾਂ ਵੀਹ ਸਾਲ ਦੇ ਨੇ।
ਨਹੀਂ ਕਦੇ ਕਿਸੇ ਨੇ ਪ੍ਰਸ਼ਾਸਨ ਨੇ ਕੋਈ?
ਨਾ ਜੀ ਨਾ, ਕੋਈ ਪ੍ਰਸ਼ਾਸਨ ਨਹੀਂ ਹੈਗਾ ਇੱਥੇ ਰੱਖਣ ਵਾਲੇ। ਜੇਕਰ ਗੱਲ ਕਰਦੇ ਹਾਂ, ਕਹਿੰਦੇ ਕਿ ਸਾਡੇ ਟੈਂਡਰ ਦੇ ਵਿੱਚ ਨਹੀਂ ਹੈਗਾ।
ਅੱਛਾ ਜੀ।
ਹਾਂਜੀ ਹਾਂ।
ਐਮਸੀ ਨੂੰ ਜਾਂ ਨਗਰ ਕੌਂਸਲ ਨੂੰ ਕਿਸੇ ਕਿਹਾ ਕਦੇ?
ਦੋਨੋਂ ਜੀ, ਦੋਨੋਂ। ਹਾਂਜੀ ਹਾਂਜੀ ਹਾਂਜੀ।
ਕੀ ਜਵਾਬ ਦਿੰਦੇ ਨੇ ਮੂਹਰੋਂ?
ਕਿ ਵੀ ਇਹ ਇਕੱਲਾ ਨਾਲੇ ਦਾ ਟੈਂਡਰ ਹੈਗਾ ਸਾਡੇ ਕੋਲ, ਜਾਲੇ ਪਾਉਣ ਦਾ ਕੋਈ ਟੈਂਡਰ ਨਹੀਂ ਆਉਂਦਾ।
ਤੇ ਫਿਰ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗਦਾ ਇਹ ਕਹਿੰਦਾ ਕਿ ਵੀ ਠੀਕ ਹੋ ਜੇ। ਹੁਣ ਕਿਸੇ ਦਾ ਕੋਈ ਕਿਸੇ ਦਾ ਕੋਈ ਬੱਚਾ ਗਿਰ ਜੇ, ਕੌਣ ਜ਼ਿੰਮੇਵਾਰ ਉੱਥੇ? ਹੁਣ ਜ- ਹੁਣ ਚਲੋ ਹੁਣ ਇੱਕ ਲੇਡੀ ਸੀ, ਚਲੋ ਕਰ, ਹੁਣ ਬੱਚਿਆਂ ਦਾ ਕਿੱਥੋਂ ਪਤਾ ਲੱਗੂਗਾ? ਹੁਣ ਈਵਨ ਉਹਦਾ ਪਹਿਲੇ ਵੀ ਬੱਚਾ ਹੱਥ 'ਚ ਸੀਗਾ ਤਾਂ ਦੋ ਮਿੰਟ ਪਹਿਲੇ ਚਲੋ ਲੈ ਗਿਆ ਉਹਨਾਂ ਘਰ ਦੇ ਆ ਕੇ, ਕੌਣ ਜ਼ਿੰਮੇਵਾਰ ਹੈ ਸੰਭਾਲਣ ਦਾ ਇਹਨਾਂ ਨੂੰ?
ਮੁੱਖ ਮੰਤਰੀ ਪੰਜਾਬ ਨੂੰ ਜਾਂ ਐਮਐਲਏ ਸਾਹਿਬ ਨੂੰ?
ਬਸ ਇਹ ਕਹਿੰਦਾ ਕਿ ਵੀ ਇਹਨੂੰ ਕਵਰ ਕੀਤਾ ਜਾਵੇ ਕਿ ਵੀ ਹੋਰ ਕਿਸੇ ਨੂੰ ਨੁਕਸਾਨ ਨਾ ਹੀ ਹੋਵੇ ਤਾਂ ਚੰਗਾ ਹੀ ਰਹੂਗਾ ਜੀ।
ਜੇ ਨਹੀਂ ਇਹ ਮਸਲਾ ਹੱਲ ਹੁੰਦਾ ਫਿਰ ਤੁਸੀਂ ਠੀਕ ਹੈ
ਤਰਨਾ ਤਾਂ ਹੈਗੀ ਨਹੀਂ ਫਿਰ ਉਸ ਤੋਂ ਬਾਅਦ।
ਠੀਕ ਹੈ, ਕੀ ਇਹ ਜਿਹੜਾ ਮਾਮਲਾ ਹੈਗਾ, ਇਹਦੇ ਉੱਤੇ ਕਿੰਨੇ ਕੁ ਟਾਈਮ ਤੋਂ ਹੈਗਾ ਇਹ ਇਸ ਤਰ੍ਹਾਂ?
ਇਹ ਵੀਰ ਜੀ ਗੱਲ ਹੈ ਜੀ, ਪਹਿਲਾਂ ਜਾਲ ਪਾਏ ਹੋਏ ਸੀ ਇੱਥੇ ਇਹਨਾਂ ਨੇ।
ਹੂੰ।
ਜਦੋਂ ਵੀ ਸਫਾਈ ਹੁੰਦੀ ਹੈ, ਜਾਲ ਮੁੜ ਕੇ ਲੱਭਦੇ ਨਹੀਂ ਹੈਗੇ, ਫਿਰ ਜਾਲ ਗੁੰਮ ਹੋ ਜਾਂਦੇ ਨੇ।
ਅੱਛਾ ਜੀ।
ਤੇ ਚਾਰ ਕੁ ਸਾਲ ਤੋਂ ਤਾਂ ਬਿਲਕੁਲ ਹੀ ਹੈ ਨਹੀਂ ਕੋਈ ਹਿਸਾਬ ਕਿਤਾਬ ਇੱਥੇ ਕੋਈ ਜ਼ਿਆਦਾ।
ਨਹੀਂ, ਇਹ ਇਹ ਮਤਲਬ ਪਹਿਲਾਂ ਵੀ ਕੋਈ ਗਿਰੇ ਇੱਥੇ?
ਪਹਿਲਾਂ ਬਹੁਤ ਬੰਦੇ ਗਿਰਦੇ ਆ ਜੀ।
ਅੱਛਾ।
ਪਿਛਲੇ ਦੁਸਹਿਰੇ ਤੇ ਇੱਥੇ ਬੰਦੇ ਰਾਤ ਨੂੰ ਜਾ ਰਹੇ ਸੀ, ਉੱਥੇ ਢੱਠਾ ਗਿਰ ਗਿਆ,
ਅੱਛਾ।
ਵਿੱਚ ਹੀ ਮਰ ਗਿਆ ਵਿਚਾਰਾ ਜੀ।
ਕੀ, ਦੁਬਾਰਾ ਦੱਸਿਓ।
ਬਲਦ ਆ ਰਿਹਾ ਸੀਗਾ ਰਾਤ ਨੂੰ ਦੁਸਹਿਰੇ ਤੋਂ ਇੱਕ ਦਿਨ ਪਹਿਲਾਂ, ਉਹ ਵਿੱਚ ਵੜ ਗਿਆ ਵਿਚਾਰਾ, ਵਿੱਚ ਹੀ ਮਰ ਗਿਆ ਉਹ, ਨਿਕਲ ਨਹੀਂ ਹੋਇਆ।
ਹਾਂਜੀ। ਅੱਛਾ। ਅੱਛਾ।
ਫਿਰ ਸਵੇਰੇ ਕੱਢਿਆ ਵਿਚਾਰਾ, ਪੂਰੇ ਦੁਪਹਿਰੀ ਪਿਆ ਰਿਹਾ ਇੱਥੇ। ਫਿਰ ਸ਼ਾਮ ਨੂੰ ਆਮ ਗਲੀਆਂ ਨੇ ਇਕੱਠੇ ਪੈ ਇਕੱਠੇ ਕਰਕੇ ਦਫਨਾਇਆ ਉਹਨੂੰ ਜਾ ਕੇ ਉੱਥੇ।
ਇੱਕ ਬੰਦਾ ਇੱਥੇ ਮਰ ਗਿਆ ਸੀ ਦਸ ਹਜ਼ਾਰ ਆ ਨਾਲੇ 'ਚ।
ਕੋਈ ਨਗਰ ਕੌਂਸਲ ਦੇ ਅਧਿਕਾਰੀ, ਕੋਈ ਐਮ ਸੀ ਨੂੰ ਕਦੇ ਕਿਹਾ ਨਹੀਂ?
ਉਹ ਗੱਲਬਾਤ ਹੋਈ ਹੈ ਬਹੁਤ ਵਾਰੀ ਜੀ, ਕੋਈ ਕੇਅਰ ਨਹੀਂ ਹੋਈ ਕੋਈ ਜ਼ਿਆਦਾ।
ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਮੁਹੱਲਾ?
ਹਾਂ ਜੀ, ਮੇਰਾ ਨਾਮ ਹੈ ਜੀ ਲਵ ਕੁਮਾਰ ਜੀ, ਇਸੇ ਗਲੀ ਦੇ ਨਿਵਾਸੀ ਹਾਂ ਜੀ ਆਪਾਂ।
ਹੂੰ। ਤੇ ਇੱਥੇ ਕੱਲ੍ਹ ਇੱਕ ਔਰਤ ਗਿਰੀ ਹੈ, ਤੁਹਾਨੂੰ ਪਤਾ ਲੱਗਿਆ?
ਹਾਂਜੀ ਹਾਂ, ਹਾਂਜੀ, ਔਰਤ ਗਿਰੀ ਹੈ ਜੀ ਇਹ ਕਾਫੀ, ਹਾਂਜੀ, ਔਰਤ ਗਿਰੀ ਹੈ ਜੀ।
ਹੂੰ।
ਅਤੇ ਇਹ ਸਮੱਸਿਆ ਜਿਹੜੀ ਬਹੁਤ ਸਾਲ ਪੁਰਾਣੀ ਹੈ ਜੀ।
ਹੂੰ।
ਅਤੇ ਜਿਹੜੇ ਇਸ ਸਾਈਡ ਦੇ ਐਮ ਸੀ ਨੇ ਅਤੇ ਇੱਧਰੋਂ ਪਰੇ ਪਰਾਂ ਸਾਈਡ ਦੇ ਐਮ ਸੀ, ਦੋਨਾਂ ਤੋਂ ਅਸੀਂ ਪਹੁੰਚ ਕਰੀਏ, ਐਮ ਐਲ ਏ ਸਾਹਿਬ ਤੋਂ ਵੀ ਪਹੁੰਚ ਕਰੀਏ, ਜਿਹੜੀ ਮਿਊਨਿਸਪਲ ਕਮੇਟੀ ਦੀਆਂ ਅਥਾਰਟੀ ਨੇ ਉਹਨਾਂ ਤੋਂ ਵੀ ਪਹੁੰਚ ਕਰੀਏ, ਪਰ ਕਿਸੇ ਨੇ ਕੋਈ ਹੱਲ ਨਹੀਂ ਕਰਿਆ।
ਤੁਸੀਂ ਵੀ ਇਸ ਕਦੇ ਘਟਨਾ ਦਾ ਸ਼ਿਕਾਰ ਹੋਏ ਹੋ?
ਹਾਂਜੀ ਹਾਂ, ਅਸੀਂ ਬਹੁਤ ਸਾਲ ਪਹਿਲਾਂ।
ਕੀ ਘ- ਕਿੰਨੇ ਸਾਲ ਪਹਿਲਾਂ ਕੀ ਘਟਨਾ ਵਾਪਰੀ ਸੀ?
ਹੋ ਗਏ ਬੱਤੀ ਸਾਲ ਹੋ ਗਏ ਜੀ, ਪੈਂਤੀ ਹੋਣੀ।
ਹਾਂਜੀ ਹਾਂ, ਹਾਂਜੀ ਹਾਂ ਜੀ, ਦਸ ਸਾਲ, ਤੀਹ ਸਾਲ ਪਹਿਲਾਂ ਦੀ ਗੱਲ ਹੈ ਜੀ।
ਕਿੰਨੀ ਉਮਰ ਹੈ ਤੁਹਾਡੀ?
ਕੀ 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 ਕਿਵੇਂ ਵਾਪਰਿਆ ਸੀ ਉਹ ਹਾਦਸਾ?
ਹਾਂ ਹਾਂ, ਤੀਹ ਸਾਲ ਦੀ ਹੈ।
ਹਾਂ, ਉਸ ਟਾਈਮ ਮੀਂਹ ਜਿਹਾ ਪੈ ਰਿਹਾ ਸੀਗਾ ਅਤੇ ਗਿਰੇ ਸੀਗੇ ਜੀ।
ਹੂੰ। ਤੁਸੀਂ ਗਿਰੇ ਸੀ?
ਹਾਂਜੀ ਹਾਂ,
ਅੱਛਾ।
ਨਾਲ ਉਹ ਵੀ ਸੀ ਤੁਹਾਡਾ ਬ੍ਰਦਰ ਵੀ ਸੀ ਉਦੋਂ
ਫਿਰ ਕਿਹਨੇ ਕੱਢਿਆ ਜੀ ਤੁਹਾਨੂੰ?
ਹਾਂਜੀ ਹਾਂ, ਹਾਂ ਇਹ ਹੈਗੇ ਸੀ ਇਹਨਾਂ ਦੇ ਨਾਲ ਇੱਕ ਹੋਰ ਸੀਗੇ।
ਉਸ ਟਾਈਮ ਵੀ ਖੁੱਲ੍ਹਾ ਪਿਆ ਸੀ।
ਹਾਂਜੀ, ਖੁੱਲ੍ਹਾ ਸੀਗਾ ਜੀ, ਬਾਅਦ 'ਚ ਕਵਰ ਹੋ ਗਿਆ ਸੀਗਾ ਜੀ, ਪਰ ਜਿਹੜੇ ਸ਼ੈੱਡ ਨੇ ਲੋਹੇ ਦੇ ਸ਼ੈੱਡ, ਉਹ ਲੋਕ ਚੱਕ ਚੱਕ ਕੇ ਲੈ ਜਾਂਦੇ ਲੋਹਾ ਵੇਚਣ ਲਈ, ਅਤੇ ਹੁਣ ਪੰਜ ਛੇ ਸਾਲਾਂ ਤੋਂ ਇਹ ਖੁੱਲ੍ਹਾ ਹੀ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਵੀ ਇਹ ਬੰਦ ਕੀਤੇ ਜਾਣ ਲੋਕਾਂ ਦੀ ਸੇਫਟੀ ਲਈ। ਹਾਂਜੀ, ਲੋਕਾਂ ਦੀ ਸੇਫਟੀ ਲਈ, ਅਤੇ ਵੈਸੇ ਵੀ ਗਲੀ ਦੀ ਕੋਈ ਕੀਮਤ ਨਹੀਂ ਰਹਿੰਦੀ ਜਦੋਂ ਇੱਦਾਂ ਖੁੱਲ੍ਹੇ ਰਹਿੰਦੇ ਨੇ ਜੀ।
ਉਹ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅਮਰ ਚੰਦ ਹੈ ਜੀ।
ਇਹ ਜਿਹੜਾ ਮਾਮਲਾ ਸਮੁੱਚਾ, ਇਹਦੇ ਤੇ ਕੀ ਕਹੋਗੇ?
ਇਹਦਾ ਹੀ ਕਈ ਤਾਂ ਕਈਆਂ ਨੂੰ ਅਪਰੋਚ ਕਰਿਆ ਐਮ ਸੀ ਨੂੰ ਮਿਲਿਆ, ਕਿਸੇ ਨੇ ਕੋਈ ਸੁਣਦਾ ਹੀ ਨਹੀਂ।
ਹਾਂਜੀ।
ਕਮੇਟੀ 'ਚ ਜਾ ਕੇ ਆਏ ਅਸੀਂ।
ਕੋਈ ਹੋਰ ਹਾਦਸਾ ਵਾਪਰਿਆ ਪਹਿਲਾਂ?
ਹੈਂ ਜੀ, ਬਹੁਤ ਹਾਦਸੇ ਮਰ ਚੁੱਕੇ, ਦੋ ਤਿੰਨ ਤਾਂ ਬੰਦੇ, ਦੋ ਬੰਦੇ ਮਰ ਚੁੱਕੇ ਹੋਣਗੇ ਹੁਣ ਤੱਕ।
ਉਰੇ ਕਿੰਨੇ ਕੁ ਹਾਦਸੇ ਵਾਪਰੇ ਨੇ? ਮਰ ਚੁੱਕੇ ਹੋ?
ਇੱਕ ਤਾਂ ਉਹਨਾਂ ਨੇ ਦੱਸਿਆ, ਇੱਕ ਇੱਧਰ ਆਹ ਨਾਲੇ 'ਚ ਮਰਿਆ ਸੀਗਾ ਬੰਦਾ ਸਾਡੇ ਮੁਹੱਲੇ ਦਾ, ਬਠਿੰਡਿਆ ਮੁਹੱਲੇ ਦਾ। ਕਈ ਡੰਗਰ ਪਿੱਛੇ ਕੱਢੇ ਨੇ ਅਸੀਂ ਆਪ ਪੈਸੇ ਲਾ ਕੇ, ਪੰਜ ਪੰਜ ਚਾਰ ਚਾਰ ਸੌ ਛੇ ਛੇ ਸੌ ਇਕੱਠਾ ਕਰਕੇ।
ਹੁਣ ਕੀ ਕਹਿਣਾ ਚਾਹੁੰਦੇ ਹੋ?
ਹੈਂ ਜੀ, ਹੁਣ ਚਾਹੁੰਦੇ ਵੀ ਇਹ ਨਾਲੇ ਰਿਪੇਅਰ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਸਹੂਲਤ ਮਿਲੇ।
ਹੁਣ ਕੀ ਕਹਿਣਾ ਚਾਹੁੰਦੇ ਹੋ?
ਨਾਲੇ ਮ- ਬਹੁਤ ਔਖਾ ਇਹਦਾ ਹੁਣ, ਜੇ ਉਹ ਲੇਡੀ ਸੀ ਬਚ ਗਈ, ਕੋਈ ਹੋਰ ਹੁੰਦਾ ਤਾਂ ਮਰ ਜਾਂਦਾ ਇੱਥੇ।
ਕਿੰਨਾ ਡੂੰਘਾ ਜੀ?
ਛੇ ਜਾਂ ਸੱਤ ਫੁੱਟ।
ਹਾਂਜੀ ਵੀਰ ਜੀ, ਇਹ ਜਿਹੜਾ ਮਾਮਲਾ, ਇਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਸ ਬਾਰੇ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਮੇਰੇ ਮਿੱਤਰ ਨੇ, ਉਹਨਾਂ ਦੇ ਤੁਸੀਂ ਦਲੀਲਾਂ ਸੁਣੀਆਂ ਹੋਣਗੀਆਂ।
ਹੂੰ ਵੀਰ ਜੀ, ਹਾਂਜੀ।
ਅਸੀਂ ਬੜੇ ਭਾਵੁਕ ਹਾਂ। ਅਸੀਂ ਬੜੇ ਭਾਵੁਕ ਹਾਂ। ਅਸੀਂ ਇੱਥੇ ਚਾਲੀ ਪੰਤਾਲੀ ਸਾਲ ਤੋਂ ਨਰਕ ਦੀ ਜ਼ਿੰਦਗੀ ਭੋਗ ਰਹੇ ਹਾਂ। ਸਾਨੂੰ ਐਂ ਲੱਗਦਾ ਜਿਵੇਂ ਸਾਨੂੰ ਲੱਖਾਂ ਸੱਪ ਨੇ ਡੱਸ ਲਿਆ ਹੋਵੇ। ਇੱਥੇ ਕਈ ਵਾਕਿਆ ਹੋ ਚੁੱਕੇ ਨੇ। ਅੱਜ ਤੋਂ ਪੰਦਰਾਂ ਸਾਲ ਪਹਿਲਾਂ ਇੱਕ ਸਾਡੇ ਮੁਹੱਲੇ ਦਾ ਇੱਕ ਨੌਜਵਾਨ ਸੀ, ਉਹਦਾ ਨਾਮ ਸੀ ਡੂਲਾ ਰਾਮ, ਉਹ ਵੀ ਉਹ- ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ ਇਸ ਕਰਕੇ,
ਹੂੰ ਨਾਲੇ ਚ ਕਰਕੇ।
ਨਾਲੇ 'ਚ ਗਿਰ ਕੇ।
ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਜਾਂ ਤਾਂ ਇਹਨੂੰ ਬੰਦ ਕੀਤਾ ਜਾਵੇ ਜਾਂ ਇਹ 'ਤੇ ਸਲੈਬਾਂ ਪਈਆਂ ਜਾਣ। ਮੇਰੀ ਸੋਚ ਅਨੁਸਾਰ ਤਾਂ ਇਹਨੂੰ ਬੰਦ ਹੀ ਕੀਤਾ ਜਾਵੇ। ਕਿਉਂ? ਕੋਈ ਜ਼ਿਆਦਾ ਡਿਫਰੈਂਸ ਨਹੀਂ ਹੈਗਾ, ਕੋਈ ਜ਼ਿਆਦਾ ਚੌੜਾ ਲੰਬਾ ਨਹੀਂ ਹੈਗਾ, ਇਹਦੀ ਲੰਬਾਈ ਚੌੜਾਈ ਕੋਈ ਇੰਨੀ ਤਾਂ ਹੈ ਨਹੀਂ ਵੀ ਇਹਨੂੰ ਜਾਂ ਤਾਂ ਬੰਦ ਕੀਤਾ ਜਾਵੇ ਤੇ ਸਲੈਬਾਂ ਚੜਾਈਆਂ ਜਾਣ। ਅਸੀਂ ਇਹ ਮੰਗ ਕਰਦੇ ਹਾਂ।
ਵੀਰ ਜੀ, ਇਹ ਜਿਹੜੀ ਘਟਨਾ ਵਾਪਰੀ ਹੈ, ਇਹ ਵਾਰਡ ਕਿਹਦੇ ਜੀ ਇਹ?
ਇਹ ਵਾਰਡ ਦੇਖੋ ਜੀ, ਇਹ ਅੱਠ ਔਰ ਸੱਤ ਦਾ ਪੈ ਜਾਂਦਾ, ਬਠਿੰਡੀਆ ਮਹੱਲੇ ਦੀ ਐਂਟਰੀ ਹੈ, ਠੀਕ ਹੈ ਨਾ। ਅੱਠ ਨੰਬਰ ਵਾਰਡ ਉਧਰਲੇ ਪਾਸੇ ਚਲਾ ਜਾਂਦਾ, ਸੱਤ ਨੰਬਰ ਪਾਸ ਵਾਰਡ ਹੈ ਜਿਹੜਾ ਉਰਲੇ ਪਾਸੇ ਰਹਿ ਜਾਂਦਾ। ਬਹੁਤ ਮਾੜੀ ਘਟਨਾ ਵਾਪਰੀ ਹੈ।
ਨਹੀਂ, ਜਿਹੜਾ ਇਹ ਜਿੱਥੇ ਇਹ ਘਟਨਾ ਵਾਪਰੀ, ਉਹ ਕਿਹਦੇ ਅੰਡਰ ਆਉਂਦਾ?
ਹਾਂਜੀ, ਉਹ ਤਾਂ ਨਾਲਾ ਹੈ ਜੀ, ਸਾਂਝਾ ਨਾਲਾ, ਸਾਰੇ ਸ਼ਹਿਰ ਦਾ ਨਾਲਾ ਉਹ।
ਜਿਹੜੇ ਘਟ ਨਹੀਂ, ਤੁਹਾਡੇ ਵਾਰਡ 'ਚ ਆਉਂਦਾ, ਤੁਹਾਡੀ ਵਾਈਫ ਦੇ?
ਹਾਂਜੀ, ਨਹੀਂ ਨਹੀਂ ਨਹੀਂ, ਕਿਸੇ ਦੇ ਵਾਰਡ 'ਚ ਨਹੀਂ ਆਉਂਦਾ ਜੀ। ਜਿਹੜਾ ਨਾਲਾ ਹੈਗਾ, ਨਾਲਾ ਤਾਂ ਇੱਕ ਸਾਂਝਾ ਹੁੰਦਾ ਜਿਹੜਾ ਚੱਲ ਰਿਹਾ ਹੈਗਾ, ਔਰ ਪੁਰਾਣਾ ਨਾਲਾ ਹੈਗਾ, ਇਹ ਕੋਈ ਅੱਜ ਦਾ ਨਹੀਂ ਹੈਗਾ।
ਨਹੀਂ, ਮਤਲਬ ਕਿਸੇ ਦੇ ਵਾਰਡ 'ਚ ਨਹੀਂ ਆਉਂਦਾ?
ਨਹੀਂ ਨਹੀਂ ਨਹੀਂ, ਵਾਰਡ ਦਾ ਤੁਹਾਨੂੰ ਮੈਂ ਦੱਸ ਰਿਹਾ ਹੈਗਾ, ਇਹ ਅੱਠ ਨੰਬਰ ਔਰ ਸੱਤ ਨੰਬਰ ਵਾਰਡ ਦੇ ਵਿੱਚ ਵਿਚਾਲੇ ਆ ਜਾਂਦਾ ਹੈਗਾ, ਠੀਕ ਹੈ।
ਰਿਸਪੈਂਸੀਬਿਲਟੀ ਕਿਹਦੀ ਫਿਕਸ ਹੋਈ ਉੱਥੇ?
ਨਹੀਂ ਨਹੀਂ, ਦੇਖੋ ਦੇਖੋ ਮਾੜਾ ਹੋਇਆ ਜੋ ਹੋਇਆ, ਰਿਸਪੋਂਸੀਬਿਲਟੀ ਵਾਲੀ ਜਿਹੜੀ ਗੱਲ ਕਰ ਰਹੇ ਹੋ, ਕੰਮ ਉੱਥੇ ਚੱਲ ਰਿਹਾ ਆਲਰੇਡੀ। ਹੁਣ ਉੱਥੇ ਸੈਲਫਾਂ ਰੱਖਿਆ ਜਾਣੀਆਂ ਸੀ, ਪਿੱਛੇ ਉੱਥੇ ਜਿਹੜੇ ਲੋਹੇ ਦੇ ਜਾਲ ਸੀਗੇ ਉਹ ਪੱਟ ਕੇ ਲੈ ਗਏ ਉੱਥੋਂ, ਜਿਹੜੇ ਆਪਾਂ ਨੂੰ ਪਤਾ ਵੀ ਸਵੇਰੇ ਜਿਹੜੇ ਚੱਕਣ ਆਉਂਦੇ ਨੇ ਉਹ ਪੱਟ ਕੇ ਲੈ ਗਏ। ਹੁਣ ਜਿਹੜਾ ਕੰਮ ਚੱਲ ਰਿਹਾ ਹੈਗਾ ਉੱਥੇ ਆਲਰੇਡੀ, ਸਾਨੇ ਠੇਕੇਦਾਰ ਨੂੰ ਕਿਹਾ ਹੈਗਾ ਵੀ ਪਹਿਲਾਂ ਸੜਕ ਬਣਾ, ਉਹਦੇ ਨਾਲ ਹੀ ਇਹਦੇ ਉੱਤੇ ਸੈਲਫਾਂ ਰੱਖ।
ਹਜੇ ਅਸੀਂ ਹੁਣ ਵੀ ਦੇਖ ਕੇ ਆਏ ਹਾਂ, ਜੇ ਹੁਣ ਵੀ ਕੋਈ ਵਾਰਿਸ ਆ ਜੇ, ਹੁਣ ਹੋਰ ਵੀ ਘਟਨਾ ਵਾਪਰ ਸਕਦੀ ਹੈ, ਹਜੇ ਵੀ ਪ੍ਰਸ਼ਾਸਨ।
ਨਹੀਂ, ਹੁਣ ਹਾਲੇ ਉੱਥੇ ਇੱਟਾਂ ਰਖਾਤੀਆਂ ਜੀ ਆਲੇ ਦੁਆਲੇ ਵੀ ਅੰਦਰ ਇੱਧਰ ਕੋਈ ਜਾਵੇ ਨਾ, ਠੀਕ ਹੈ। ਬਹੁਤ ਜਲਦੀ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ ਵੀ ਇਹਦੇ ਉੱਤੇ ਸੈਲਫਾਂ ਪਾਈਆਂ ਹੋਣਗੀਆਂ। ਅਸੀਂ ਠੇਕੇਦਾਰ ਨਾਲ ਵੀ ਗੱਲ ਕਰ ਲਈ, M L M L A ਸਾਹਿਬ ਨੂੰ ਵੀ ਅਸੀਂ ਜਾਣੂ ਕਰਾਇਆ ਵੀ ਇਸ ਤਰ੍ਹਾਂ ਦਾ ਹਾਦਸਾ ਹੋਇਆ ਜੀ, ਔਰ ਐਮ ਐਲ ਏ ਸਾਹਿਬ ਨੇ ਕਿਹਾ ਵੀ ਪਹਿਲ ਦੇ ਆਧਾਰ 'ਤੇ ਇਹ ਕੰਮ ਨੂੰ ਪਹਿਲਾਂ ਸਿਰੇ ਕਰਾਓ, ਇਹਨੂੰ ਕੰਮ ਨੂੰ ਪੂਰਾ ਕਰਾਓ।
ਤੁਹਾਡਾ ਕੀ ਆਉਂਦਾ ਜੀ?
ਮੇਰਾ ਨਾਮ ਜੀ ਗੁਰਚਰਨ ਸਿੰਘ, ਕਾਰਜ ਸਾਧਕ ਅਫਸਰ, ਨਗਰ ਕੌਂਸਲ ਨਾਭਾ।
ਜਿਹੜਾ ਇੱਕ ਮਹਿਲਾ ਡਿੱਗੀ ਹੈ ਸਰ, ਉਹ ਕੀ ਹੈ ਪੂਰਾ ਮਾਮਲਾ, ਕਿੱਥੇ ਦਾ ਮਾਮਲਾ ਜੀ?
ਇਹ ਜੀ ਇੱਧਰ ਆਪਣੇ ਅ, ਵਾਰਡ ਨੰਬਰ ਅੱਠ ਦੇ ਵਿੱਚ ਹੈ ਤੇ ਉਹ ਮਹਿਲਾ ਸਰ ਹੈ, ਉੱਥੇ ਨਾਲੇ ਦੇ ਢੱਕਣ ਸੀਗਾ ਜਿਹੜਾ ਉਹ ਚੱਕ।
ਕੀ ਨਾਮ ਹੈ ਤੁਹਾਡਾ, ਕੀ ਆਉਂਦਾ ਜੀ?
ਮੇਰਾ ਨਾਮ ਜੀ ਗੁਰਚਰਨ ਸਿੰਘ, ਕਾਰਜ ਸਾਧਕ ਅਫਸਰ, ਨਗਰ ਕੌਂਸਲ ਨਾਭਾ।
ਜਿਹੜਾ ਇੱਕ ਮਹਿਲਾ ਡਿੱਗੀ ਹੈ ਸਰ, ਉਹ ਕੀ ਹੈ ਪੂਰਾ ਮਾਮਲਾ, ਕਿੱਥੇ ਦਾ ਮਾਮਲਾ ਜੀ?
ਇਹ ਜੀ ਇੱਧਰ ਆਪਣੇ ਅ, ਵਾਰਡ ਨੰਬਰ ਅੱਠ ਦੇ ਵਿੱਚ ਹੈ
ਅਤੇ ਉਹ ਮਹਿਲਾ ਸਰ ਹੈ, ਉੱਥੇ ਨਾਲੇ 'ਤੇ ਢੱਕਣ ਸੀਗਾ ਜਿਹੜਾ ਉਹ ਚੱਕਿਆ ਵਾ ਸੀ ਸਫਾਈ ਕਰਾਉਣ ਦੀ ਵਜ੍ਹਾ ਕਰਕੇ। ਨਾਲ ਦੀ ਨਾਲ ਸਾਡਾ ਉੱਥੇ ਨਾਲੇ 'ਤੇ ਢੱਕਣ ਲਾਉਣ ਦਾ ਕੰਮ ਵੀ ਚੱਲ ਰਿਹਾ ਸੀ, ਸੜਕ ਵੀ ਬਣ ਰਹੀ ਸੀ। ਦੋ ਕੰਮ ਇਕੱਠੇ ਹੋਣ ਕਰਕੇ ਅਤੇ ਉੱਧਰੋਂ ਬਾਰਿਸ਼ਾਂ ਹੋਣ ਕਰਕੇ ਉੱਥੇ ਪਾਣੀ ਖੜ੍ਹ ਗਿਆ ਸੀਗਾ, ਜਿਹਦੀ ਵਜ੍ਹਾ ਕਰਕੇ ਬਹੁਤ ਮੰਦਭਾਗੀ ਘਟਨਾ ਹੋ ਗਈ।
ਤੇ ਹੁਣ ਉਹ ਲੇਡੀ ਜੀ ਕਿੱਥੇ ਨੇ, ਕੋਈ ਪਤਾ ਲਿਆ ਤੁਸੀਂ ਨਾਲ ਤੋਂ?
ਹਾਂਜੀ ਹਾਂ, ਸਾਡੇ ਜੇਈ ਸਾਹਿਬ ਗਏ ਨੇ ਅਤੇ ਮੈਂ ਵੀ ਫੋਨ 'ਤੇ ਪਤਾ ਕੀਤਾ, ਉਹ ਹੁਣ ਠੀਕ ਨੇ, ਐਡਮਿਟ ਸੀਗੇ ਪਟਿਆਲੇ ਜੀ, ਹੁਣ ਠੀਕ ਨੇ, ਉਹਨਾਂ ਦੇ ਬੇਟੇ ਨਾਲ ਗੱਲ ਕੀਤੀ ਅਸੀਂ।
ਤੇ ਲੋਕਾਂ ਦੇ ਵਿੱਚ ਅਜੇ ਵੀ ਰੋਸ ਉੱਥੇ ਆਂਢ ਗੁਆਂਢ ਦੇ ਵਿੱਚ, ਕੀ ਭਰੋਸਾ ਦਵਾਉਂਦੇ ਉਹਨਾਂ ਨੂੰ?
ਅਸੀਂ ਜੀ ਦੇਖੋ, ਇਹਦੇ ਵਿੱਚ ਟੈਂਡਰ ਲਾਇਆ ਹੋਇਆ, ਕੰਮ ਉੱਥੇ ਚੱਲ ਰਿਹਾ, ਬਰਸਾਤਾਂ ਕਰਕੇ ਕੰਮ ਥੋੜ੍ਹਾ ਜਿਹਾ ਡਿਲੇ ਹੋ ਗਿਆ।
ਕਾਹਦਾ ਕਾਹਦਾ ਟੈਂਡਰ ਲਾਇਆ ਹੋਇਆ ਜੀ?
ਇੱਕ ਤਾਂ ਜੀ ਸੜਕ ਬਣਾਉਣ ਦਾ ਅਤੇ ਨਾਲ ਦੀ ਨਾਲ ਉੱਥੇ ਨਾਲੇ ਨੂੰ ਢੱਕਣ ਦਾ ਕੰਮ।
ਅੱਛਾ ਜੀ।
ਹਾਂਜੀ, ਉਹਦੇ ਸਲੈਬਾਂ ਰੱਖਣੀਆਂ।
ਕਦ ਤੱਕ ਕੰਪਲੀਟ ਹੋਈ ਹੈ?
ਅਸੀਂ ਤਕਰੀਬਨ ਦਸ ਕੁ ਦਿਨਾਂ ਤੱਕ ਕਰ ਦਾਂਗੇ ਜੀ।
ਧੰਨਵਾਦ।